ਕੇਰਾ ਮੈਂ ਤੁਹਾਨੂੰ ਤੀਜਾ ਹਾਈ ਲਾ ਕੇ ਦਿਖਾਊਂਗਾ। ਤਵੀਆਂ ਦਾ ਕੋਈ ਮੈਟਰ ਨਹੀਂ ਕਰਦਾ, ਵੱਡੀਆਂ ਛੋਟੀਆਂ ਮੈਂ ਤੁਹਾਨੂੰ ਬਾਅਦ ਚ ਦੱਸੂਗਾ, ਠੀਕ ਹੈ। ਚਲ ਵਜਾਲਾ ਫੇਰ ਇਹ ਸਾਲਾ ਧੂੰਆਂ ਹੀ ਖਾਈ ਜਾਊਗਾ। ਆਵੇ ਠੀਕ ਹੈ ਯਾਰ, ਪਹਿਲਾ ਕੱਟਾ ਸੜਤਾ ਵਿੱਚ ਮੱਕੀ ਦੇ, ਬਾਕੀ ਤਜਰਬਾ ਹੁਣ ਫੇਰ ਆਊਗਾ।
ਹੈ ਨਹੀਂ ਕੀ।
ਓ ਹੋ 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 ਹੋ, ਬਹੁਤ ਤਗੜੇ ਸੀ, ਬਹੁਤ ਤਗੜੇ ਸੀ ਬੰਦੇ ਬਈ ਪਹਿਲਾਂ ਵਾਲੇ, ਹਾੜੀਆਂ ਵੱਢਦੇ ਸੀ ਪਤੰਦਰ, ਕਮਾਲ ਹੀ ਆ ਬਈ। ਉਹ ਬਜ਼ੁਰਗ ਆ ਸਾਡੇ ਨਾਲ ਆਉਂਦਾ ਵਿਚਾਰਾ ਬਾਪੂ, ਤੇ ਅੱਜ ਵੀ ਘਰਕਾਈ ਤੁਰਿਆ ਆਉਂਦਾ, ਇਹਦੇ ਨਾਲ ਤੁਰਿਆ ਨਹੀਂ ਗਿਆ। ਨਾਲੇ ਮੈਂ ਆਪਦੇ ਆਪ ਨੂੰ ਐਂ ਸਮਝਦਾ ਹੁੰਦਾ ਵੀ ਨਹੀਂ ਆਪਾਂ ਬਹੁਤ ਜ਼ੋਰ ਮਾਰ ਲਈਦਾ।
ਕੋਈ ਨਹੀਂ, ਇੱਕ ਨਹੀਂ ਵੇਖ ਇਧਰ
ਲੈ ਹਾਂ,
ਐ ਕਰਕੇ ਨਾ, ਐ ਦਾਤੀ ਐ ਖਿੱਚਿਆ ਕਰ, ਉਹ ਫੇਰ ਨਾਲੇ ਸੌਖੀ ਤੋਂ ਵਿੱਚ ਚੜਦੀ ਨਹੀਂ ਕਾਹੇ।
ਸਾਥੋਂ ਤਾੜੀ ਜਾਂਦੀ ਬਾਬਾ, ਨਿਕਲਦੀ ਨਹੀਂ, ਇੱਕ ਦੂਜੇ 'ਚ ਗੁੰਝਲਾਂ ਹੀ ਪਈ ਜਾਂਦੀਆਂ। ਮੈਂ ਤਾਂ ਸਾਰਾ ਜ਼ੋਰ ਸਾਰਾ ਜ਼ੋਰ ਲਾ ਕੇ ਵੇਖ ਲਿਆ, ਆਪਣੇ ਤਾਂ ਸੂਤ ਨਹੀਂ ਆਇਆ ਕੰਮ।
ਗੁੰਝਲਾਂ ਆਈ ਪੈਂਦੀਆਂ, ਉਹ ਗੁੰਝਲਾਂ ਆਈ ਪੈਂਦੀਆਂ ਬਈ, ਕੋਈ ਉੱਥੇ ਥੋੜੀ ਵੜਦੇ ਆ।
ਥੋੜੀ ਨਾ ਕਿਤੇ, ਮੈਂ ਤਾਂ ਐਡਾ ਰੋਗ ਹੱਥ 'ਚ ਬਣਾ ਲੈਣਾ ਐਡਾ, ਮੇਰੀ ਤਾਂ ਦਸ ਕਿੱਲੋ।
ਉਹ ਰੋਗੇ ਦਾ ਸਵਾਲ ਨਹੀਂ, ਪਹਿਲੀ ਵਾਰੀ ਆ ਐ ਕਰਕੇ ਐ ਇਕੱਠੀ ਕਰਕੇ ਤੇ ਐ ਦਾਤੀ ਮਾਰੇ, ਉਹ ਉਹ ਗੁੰਝਲੀਆਂ ਨਿਕਲ ਆਉਂਦੀਆਂ।
ਹਾਂ ਆਏਂ ਤਾਂ ਫਿਰ ਤੇਰਾ ਪੁਰਾਣਾ ਤਜਰਬਾ ਭਰਾਵਾ, ਤੇਰੇ ਨਾਲ ਕੋਈ ਜਦਾਈ ਨਹੀਂ।
ਚਾਰ ਬੂਟੇ ਲੈ ਕੇ ਭੱਜ ਕੇ ਲਾਤੇ, ਆਪਾਂ ਕਿਹੜਾ ਨੰਬਰ।
ਹਾਂ ਹਾਂ ਹਾਂ, ਚਾਰ ਫੁੱਟੇ।
ਨਹੀਂ ਆਪਾਂ ਅੱਜ ਮੱਥਾ ਟੇਕਦੇ ਆਂ, ਯਾਰਾਂ ਤੋਂ ਤਾਂ ਨਹੀਂ ਰਲੀਦਾ ਬਾਈ, ਸਾਡੀ ਭੈਣ। ਇਹਦਾ ਲੋ ਆਲੀਆਂ ਵਾਲੇ ਵੀ ਬਹੁਤ ਕੰਮ ਦਿੰਦਾ ਜੀ, ਹੌਲੀ ਹੌਲੀ ਤੁਰਿਆ ਆਉਂਦਾ ਜੀ, ਮੂਹਰੋਂ ਪਾਵਰ ਹੁੰਦਾ ਨਾ ਕਿਤੇ। ਘਰੇ ਖੜੇ ਦੀ ਵਿਹਲੇ ਦੀ ਇਹਦੀ ਬੈਟਰੀ ਗਈ ਸੌ, ਹੁਣ ਇਹਦੀਆਂ ਮਾਰ ਮਾਰ ਰੇਸਾਂ ਹੁਣ ਠੀਕ ਹੋਊਗਾ ਤੂੜੀ ਵੇਲੇ। ਬਾਬੇ ਨੇ ਤੇ ਯਾਰ ਕੰਮ ਕਰਕੇ ਮੂੰਹ ਤੇ ਚਟਾਕਾ ਠੋਕਿਆ ਸਾਡੇ ਕੰਮ ਨਾਲ।
ਇਹ ਤਾਂ ਸਹੀ ਉਹਦੇ ਤਾਂ ਸਹੀ ਕੰਜਰ ਦਾ ਹੁਣ ਤੋੜਦਾ ਨਹੀਂਗਾ ਲਿਆ ਯਾਰ ਇੱਥੇ ਠੱਲ।
ਤੋਰ ਲੈਣਾ ਯਾਰ ਕੰਜਰ ਦਾ ਕਿਉਂ ਨਹੀਂ ਤੋਰਦਾ ਯਾਰ, ਹੁਣੇ ਤੋਰਦਾ ਬਾਬਾ ਯਾਰ।
ਹੋਰ ਕੀ ਆ ਫਿਰ, ਇਹ ਕੰਮ ਹੈ ਵੀ।
ਉਮਰ ਨਹੀਂ ਵੇਂਦਾ ਹੈਗੀ ਤੇਰੇ ਵਾਂਗੂ, ਉਮਰ ਨਹੀਂ ਵੇਂਦਾ। ਲਓ ਜੀ ਲਓ, ਮੈਂ ਤਾਂ ਬ੍ਰੇਕ ਬਰੂਕ ਓਕੇ ਆ ਗੱਡੀ ਦੇ। ਲੈ ਵੀ ਸੱਚੇ ਪਾਤਸ਼ਾਹ ਕਰਾਂ ਜੈ ਬਾਬਾ ਜੰਡ ਤੇ ਭਰਦੇ ਪੰਡ। ਆ ਵੇ ਪੱਲੀ ਆ, ਪੱਲੇ ਪੰਡ ਆ ਪੱਲੜਾਂ ਦੀ, ਮੈਂ ਰੱਸੇ ਕੱਢ ਦਈਏ। ਇਹ ਵੀ ਅੱਜ ਕੰਮ ਆਉਣਗੇ, ਐਵੇਂ ਪੱਲੜ ਸਮਾ ਸਮਾ ਸਿੱਟੀ ਜਾਂਦੇ, ਇਹਦੇ ਕੰਮ ਤਾਂ ਲਿਆ ਨਹੀਂ ਸਾਲਿਆਂ ਦਾ। ਇਹਦਾ ਲੋ ਆਲੀਆਂ ਵਾਲੇ ਵੀ ਬਹੁਤ ਕੰਮ ਦਿੰਦਾ ਜੀ, ਹੌਲੀ ਹੌਲੀ ਤੁਰਿਆ ਆਉਂਦਾ ਜੀ, ਮੂਹਰੋਂ ਪਾਵਰ ਹੁੰਦਾ ਨਾ ਕਿਤੇ।
ਚੱਲ ਫਿਰ ਕਰਦੇ, ਮੈਂ ਹੱਥ ਪਾ ਦੂੰਗਾ ਇਹਨਾਂ ਨੂੰ।
ਕਰਦੇ ਕਰਦੇ ਘਰ ਕ ਗਏ ਬੱਲੀ। ਇੰਨਾ ਸਰੀਰ ਨਿੱਤ ਧਸਿਆ ਹੋਵੇ ਬਾਬਾ, ਮੈਂ ਨਾ ਬਿਮਾਰੀ ਕੋਈ ਆਵੇ ਨਾ ਨੇੜੇ, ਹਨਾ। ਇੱਥੇ ਗੋਡੇ ਜੁੜ ਜਾਣੇ ਮੇਰੇ ਵਰਗਿਆਂ ਦੇ ਵਿਹਲਿਆਂ ਦੇ। ਜ਼ਰੂਰੀ ਹੈ ਕੰਮ ਕਰਨਾ, ਇੱਥੋਂ ਇਹ ਸਿੱਖਿਆ ਜਾਂਦਾ। ਜਿੰਮ ਜੁਮ 'ਚ ਵੀ ਮੱਥਾ ਮਾਰਨਾ, ਕੰਮ ਵੀ ਕਰਨਾ ਚਾਹੀਦਾ। ਮਾੜਾ ਜਿਹਾ ਖੜ ਜਾ ਯਾਰ, ਡੈ ਡੈਗਣਾ ਪੈਣ ਬਜ਼ੁਰਗ। ਛੇ ਕਨਾਲਾਂ ਸੀਗਾ ਤੇ ਅੱਧ ਦੇ ਨੇੜੇ ਹੀ ਲੈ ਗਏ ਇੱਕ ਟਰਾਲੀ ਜੀ। ਚੰਗੀ ਲਾ ਦਿੱਤੀ ਕੁੱਲ ਮਿਲਾ ਕੇ। ਹਜੇ ਹੋਰ ਲੱਦੀ ਦੀ ਸੀ, ਪਰ ਇਹ ਦੋ ਗੜੇ ਹੋਰ ਬਣ ਜਾਣਗੇ ਯਾਰ, ਕੁਛ ਨਹੀਂ ਹੁੰਦਾ। ਉਹ ਪੱਲੜਾਂ ਦੀ ਪੰਡ ਕਿੱਥੇ ਸੱਟਾਂਗੇ? ਪੰਡ ਤਾਂ ਹੀ ਸੱਟਦੇ ਫਿਰ ਛਤਰੀ ਦਾ ਹੀ। ਲੈ ਵੀ ਮਿੱਤਰੋ, ਜੇ ਮੱਕੀ ਨੂੰ ਪਾਣੀ ਲਾਉਣਾ, ਦੋ ਦਿਨ ਪਾਣੀ ਇਸ ਕਰਕੇ ਲੇਟ ਹੋ ਗਿਆ ਕਿ ਇਹ ਵੀ ਮੱਕੀ ਬੀਜ ਕੇ ਇੱਥੇ ਸਰੋਂ ਵਾਲੇ ਥਾਂ ਤੇ ਉਦੋਂ ਬਾਅਦ ਮੱਕੀ ਜਾਂ ਜੋ ਵੀ ਇਹਦੀ ਰੌਣੀ ਕਰਨੀ ਹੋਈ, ਜੇ ਆਪਣੀ ਬੀਜਣੀ ਹੋਈ ਮੂੰਗੀ ਤਾਂ ਵੀ, ਤੇ ਜੇ ਤਾਂ ਕਰਕੇ ਫਿਰ ਇਕੱਠਾ ਪਾਣੀ ਲਾਉਣਾ। ਹੁਣ ਇਹਨੂੰ ਮੰਡੀ ਲਾ ਕੇ ਆਉਣੇ ਆ। ਉਹ ਰਹੀ ਪਿੰਡ ਦੀ ਮੰਡੀ ਆਪਣੇ ਦੀ, ਇੱਕ ਘਰ ਦੀ ਵਾਵਾ ਅੱਜ ਆ ਗਈ ਉੱਥੇ। ਚੱਲ ਹੁਣ ਆਪਾਂ ਨੂੰ ਵੀ ਸੌਖਾ ਹੋ ਗਿਆ। ਪਤਾ ਨੀ ਲਊਗੀ ਕਿ ਨਾ, ਅੱਧੀ ਤਾਂ ਥੱਲੇ ਡੇਗ ਬੈਠੇ। ਪੱਲੜ ਯਾਰ ਭੁਲੇਖੇ ਨਾਲ ਹੋਰ ਆ ਜਾਂਦੇ ਆ। ਉਹ ਗੇਟਾਂ ਵਾਲਾ ਪੱਲੜ ਆ ਗਿਆ ਮਗਰਲਾ ਛੋਟਾ, ਤੇ ਇੱਕ ਦੋ ਪੱਲੜ ਹੋਰ ਪਹਿਲਾਂ ਗਲਤ ਆ ਗਏ ਉਹ ਵਿੱਚ ਤੁੰਬਾਂ ਲੱਗੀਆਂ ਸੀ। ਕਿਸੇ ਦੇ ਲੈਂਟਰ ਤੇ ਭੇਜ ਤੇ ਉਹਨਾਂ ਨੇ, ਤੇਰੇ ਯਾਰਾਂ ਨੇ ਜਮਾਂ ਹੀ ਸਿਰਾ ਲਾਤਾ। ਓ ਹੋ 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 ਹੋ, ਪੱਲੜ ਤਾਂ ਥੱਲੇ ਹੀ ਲੈ ਗਈ ਜ਼ਿਆਦੇ ਤਾਂ। ਚਲੋ ਕੋਈ ਨੀ, ਹੁਣ ਪੱਲੜ ਹੋਰ ਘਰੇ ਗੇੜਾ ਲਾਉਣਾ ਪਊ। ਪਹਿਲਾਂ ਘਰੇ ਗੇੜਾ ਲਾਇਆ ਟਰੈਕਟਰ ਤੇ, ਉਹ ਪੱਲੜ ਗਲਤ ਆ ਗਈ। ਹੁਣ ਫੇਰ ਪੱਲੜ ਥੋੜੇ ਆਏ। ਠੀਕ ਆ ਯਾਰ, ਇਹ ਤਾਂ ਸਲਰੇ ਬਹੁਤ ਵੱਜਣਗੇ।
ਕਿਉਂ ਰੰਗ ਪੱਟੂਗਾ ਉਹਨੇ ਮਹਾ ਪਤਾ ਨਹੀਂ ਹੁੰਦਾ ਹੋ ਜਾਂਦਾ।
ਐ ਨਹੀਂ ਓਏ
ਹੁਣ ਕਿੱਥੇ ਕਹੀਏ?
ਓਏ ਹਾਂ, ਸਬਜ਼ੀਆਂ ਪਾ ਕੇ ਲਿਆਉਣੀਆਂ ਕਿ ਨਹੀਂ?
ਉਹ ਝਾਕਦਾ ਵੀ ਉਹਦਾ ਸੰਗੀ ਐ ਜਾਂਦੇ ਕੁੜੀ ਹੁੰਦੀ ਐ।
ਓਏ ਆ ਤੇਰਾ ਹਾਂ ਚੋਂਦੇ ਨਹੀਂ
ਇੱਧਰ ਵੇਖ ਲੈ, ਸਾਡੇ ਨੀ ਉਧਰ ਲਿਆ ਐ ਬੱਟ ਤੇ ਸਲਰੇ ਬਹੁਤ ਵੱਡੇ ਰਹਿ ਗਏ ਵੀਰੇ, ਤਾਂ ਹੀ ਇਹਦੇ ਹਾਰਨ ਦੀਆਂ ਤਾਰਾਂ ਪੱਟੀਆਂ ਗਈਆਂ ਓਏ ਨੁਕਰੇ ਦੀਆਂ, ਓਏ ਸਲਫ ਕੋਲੋਂ
ਮਸ਼ੇਰੇ ਦੀਆਂ
ਵਛੇਰੇ ਦੀਆਂ।
ਵੀਰੇ, ਇਹਦੇ ਸਬਜ਼ੀਆਂ ਪਈਆਂ।
ਆ ਬਹੁਤ ਵਾਇਰਲ।
ਨਹੀਂ, ਉਹਦਾ ਬੰਦ ਕਰਦੀ ਸੀ। ਇਹਦਾ ਪਿਆਰ ਦਿੱਤਾ ਬਾਬੇ ਨੇ ਉਹਨੂੰ ਮੁੰਡੇ ਨੂੰ, ਜਿਹੜਾ ਅਸੀਂ ਤੁਹਾਨੂੰ ਸੁਣਾਇਆ ਨਹੀਂ, ਵੀਡੀਓ ਬੰਦ ਹੋ ਗਈ ਸੀ। ਸਵੇਰੇ ਸੁਹਾਗੇ ਮਾਰਨੇ ਦੋ ਵਜੇ ਤੇ ਤੜਕੇ। ਉਧਰੋਂ ਤਾਂ ਬੀਜ ਲਿਆਉਣ ਵਾਲਾ ਮਸ਼ੀਨ ਵਾਲੇ ਨੂੰ ਕਹਿਤਾ ਵੀ ਸਵੇਰੇ ਬੀਜਣੀ ਹੈ। ਹੋਰ ਵੀਰੇ, ਆਹ ਟਰਾਲੀ ਦੀ ਹੁੱਕ ਚਲਾ ਹੀ ਭਰ ਲਾਂਗੇ ਨਾ, ਨੀਵੀਂ ਜਿਹੀ ਬਾਲੀ ਮੂਹਰੋਂ ਮਗਰੋਂ ਲੱਗ
ਪਾਣੀ ਡੋਲਾਂ ਪੈਣੀ ਆ। ਸਟਾਰਟ ਹੋ ਜਾਂਦਾ ਉਹ।
ਹੂੰ ਕਰ ਲਈਦਾ ਧੱਕੇ ਧੁੰਮੇ ਨਾ।
ਇਹਦੀ ਬਣਾ ਇਹਦੇ ਚੱਤੜੇ ਦੇ।
ਉਹ
ਆਹ ਦੇਖੋ ਫਿਰ ਆਪਣੀ ਗੇਜ ਜਾਗਦੀ ਨਾ ਪੂਰੀ ਸੋਹਣੀ, ਸਾਰੇ ਗੁਣ ਕਰਨੇ ਪੈਂਦੇ ਆ।
ਆ ਪੱਟੀ ਦੀ ਤਾਂ ਨਹੀਂ ਓਏ?
ਨਹੀਂ ਨਹੀਂ ਬਾਬਾ, ਇਹ ਨਹੀਂ ਪੱਟੀ ਦੀ, ਇਹ ਤੇ ਸਪੈਸ਼ਲ ਤਿੰਨ ਹਜ਼ਾਰ ਰੁਪਏ ਵਾਲਾ ਦਾ ਜਾ ਯਾਰ।
ਚੱਲ ਲੈ ਨੇੜੇ ਹੋ ਮਾੜਾ ਜਿਹਾ।
ਮੋਢਿਆਂ ਤੇ ਬਹਿ ਜਾ ਤੇ ਵਧੀਆ ਰਹੇਗਾ,
ਮੈਂ ਤਾਂ ਨਹੀਂ ਥੱਲੇ ਹੋਊਂਗਾ।
ਨਹੀਂ ਨਹੀਂ, ਮੋਢੇ ਤੇ ਨਹੀਂ ਬਹਿਣਾ ਮੈਂ, ਇੱਥੇ ਕਾਹੇ ਨੂੰ ਹੱਥ ਪਾਉਣਾ।
ਥੱਲੇ ਫਿਰ ਤਿਲਕ ਜਾਏਗਾ।
ਤੇਰੇ ਦਾ ਸੱਟ ਖਾਣਾ ਮੈਂ ਚੰਗਾ ਭਲਾ ਤੈਨੂੰ ਕਹੀ ਜਾਣਾ।
ਉਹ ਖੜ ਵੀ ਜਾ ਯਾਰ।
ਇੱਥੇ ਟਾਇਰ ਤੇ ਪੈਰ ਰੱਖ ਲਾ।
ਇੱਧਰ ਰਖਾ ਦੇ। ਲੈ ਵੀ ਬਾਬੇ, ਨਿਬੜ ਗਿਆ ਕੰਮ ਤਕਰੀਬਨ, ਹਨੇਰਾ ਹੋ ਗਿਆ। ਹੁਣ ਮੰਡੀ ਲਾ ਕੇ ਚੱਲਾਂਗੇ ਟਰਾਲੀਆਂ ਸੌ ਪਰਸੈਂਟ। ਦੂਜੀ ਟਰਾਲੀ ਉਹ ਰਹੀ ਭਰੀ ਖੜੀ ਪੈਂਤੀ ਗਿਆਰਾਂ ਮਗਰ, ਇਹਦੇ 'ਚ ਬਹੁਤ ਔਖਾ ਮਾਲ ਪਾਇਆ। ਇੰਨਾ ਇੰਨਾ ਕੰਮ ਟਾਈਟ ਹੋ ਗਿਆ ਨਾ ਬਾਬਿਓ, ਪੁੱਛੋ ਨਾ। ਬਸ ਅੱਜ ਜਿਵੇਂ ਤੀਜੇ ਦਿਨ, ਇਦੋਂ ਬਾਅਦ ਤੀਜੇ ਦਿਨ ਵੀਡੀਓ ਹੋ ਸਕਦਾ ਲੇਟ ਲੂਟ ਪਾਈਏ, ਵੀ ਪਰਸੋਂ ਮੋਗੇ ਜਾਣਾ ਪੈ ਗਿਆ ਤੇ ਕੰਮ ਜ਼ਰੂਰੀ, ਕਿਸੇ ਬਾਈ ਨੂੰ ਜਵਾਬ ਨਹੀਂ ਦਿੱਤਾ ਗਿਆ ਬਸ। ਤੇ ਆਪਦਾ ਕੰਮ ਉੱਥੇ ਹੁਣ ਬਹੁਤ ਕਲੱਲਾ ਹੋ ਗਿਆ। ਇੱਕ ਤਾਂ ਇੱਥੇ ਮੱਕੀ ਬੀਜਣੀ ਸਵੇਰੇ, ਨਾਲੇ ਪਾਣੀ ਲਾਉਣਾ ਦੂਜੀ ਮੱਕੀ ਨੂੰ ਵੀ ਰੇਹ ਪਾਉਣੀ ਆ, ਟਰਾਲੀ ਦੇ ਜਾਲੀ ਲੱਗਣ ਵਾਲੀ ਰਹਿੰਦੀ ਆ। ਤੇ ਵੀਰਵਾਰ ਨੂੰ ਤਿਆਰੀ ਕਰਨੀ ਸੀ ਜਾਣ ਦੀ, ਤੇ ਹੁਣ ਵੇਖੋ ਕੀ ਬਣਦਾ ਵੀ ਵੀਰਵਾਰ ਨੂੰ ਜਾਇਆ ਜਾਊ ਕਿ ਨਾ, ਚੌਥੇ ਜਾਣੀ ਜਾਇਆ ਜਾਊ ਕਿ ਨਾ ਜਾਇਆ ਜਾਊ ਮਸ਼ੀਨ ਲੈ ਕੇ। ਦੇਖੋ ਰੌਣਕ ਸਾਡੇ ਪਿੰਡ ਦੀ ਗਰਾਊਂਡ ਦੀ ਬਈ, ਪਲੇਅਰ ਥੋੜੇ ਆ ਪਰ ਰੌਣਕ ਲਾਈ ਬੈਠੇ ਆ। ਇਧਰਲੇ ਪਾਸੇ ਤਾਂ ਆਪਣਾ ਪਿੰਡ ਵੀ ਬਹੁਤ ਸੋਹਣਾ ਬਣਾਇਆ। ਲਓ ਜੀ ਬਾਬੇ ਕਹਿੰਦੇ ਬਣੀ ਤਣੀ ਲਈ ਜਾਂਦੀ ਆ ਯਾਰ, ਪੱਟਣੀ ਬਹੁਤ ਔਖੀ ਹੋ ਜੂਗੀ, ਟਰਾਲੀਆਂ ਲਤੜ ਲਤੜ ਭਰ ਭਰ ਲਾ ਤੀਆਂ ਹੁਣ। ਉਹ ਬਣੀ ਤਣੀ ਟਰਾਲੀ ਲੈ ਗਈ ਆ ਤੇ ਇਹ ਹੁਣ ਪੱਟਣੀ ਬਹੁਤ ਔਖੀ ਲੱਗਦੀ ਮੈਨੂੰ ਤਾਂ, ਐਂ ਲੱਗਦਾ ਕਿਵੇਂ ਖਿੱਲਰੂਗੀ ਇਹ। ਜੰਮੀਆਂ ਪੰਗਾਂ ਸੱਥਰੀਆਂ, ਕਿਹੜਾ ਇੱਕ ਅੱਧੀ ਸੱਥਰੀ ਆ ਇਹ। ਲਓ ਜੀ ਬਾਬਾ ਕਰੇ ਮਿਹਰ, ਵਧੀਆ ਵਧੀਆ ਹੋ ਜੇ ਐਤਕੀ, ਤੇ ਗਾਂ ਆਪਾਂ ਨੂੰ ਦੋ ਸੀਜ਼ਨ ਵਧੀਆ ਟਾਈਮ ਪਾਸ ਹੋ ਜੇ ਤੇਲ ਤੱਪੇ ਦਾ, ਫੇਰ ਤੀਜੇ ਸੀਜ਼ਨ ਲਾਵਾਂਗੇ। ਦੋ ਸਾਲ ਆਪਾਂ ਸਕਿੱਪ ਕਰ ਦਾਂਗੇ ਹੁਣ, ਬਾਕੀ ਹੋ ਸਕਦਾ ਇੱਕ ਹੀ ਹੋਵੇ, ਪਰ ਕੇਰਾਂ ਇਰਾਦਾ, ਕਿਉਂਕਿ ਜਦੋਂ ਵੱਧ ਹੋ ਜਾਂਦੀ ਹੈ ਬੰਦਾ ਵੰਡ ਵੰਡ ਦਿੰਦਾ ਰਿਸ਼ਤੇ ਰਿਸ਼ਤੇਦਾਰਾਂ ਨੂੰ। ਚੱਲ ਲੈ ਵੀ ਮਿੱਤਰੋ, ਕਰਦੇ ਆ ਤਿਆਰੀ ਹੁਣ ਮੱਕੀ ਬੀਜਣ ਦੀ। ਉੱਥੇ ਰਾਤ ਸਰੋਂ ਦਾ ਕੰਮ ਨਿਬੇੜਿਆ ਸੀ ਮੰਡੀ 'ਚ, ਤੇ ਹੁਣ ਪਹਿਲਾਂ ਸੁਹਾਗਾ ਛੰਡਦੇ ਹਾਂ, ਫਿਰ ਤਵੀਆਂ ਵੇਖਾਂਗੇ। ਅੱਠ ਨੌ ਦਿਨ ਹੋ ਗਏ ਪਾਣੀ ਲੱਗੇ ਨੂੰ, ਹਜੇ ਵੀ ਹੁੰਦਾ ਚੱਲ ਬਚਦੀ ਆ ਬਾ। ਬਾਕੀ ਅੱਜ ਆ ਬੀਜ ਕੇ ਸਵੇਰੇ ਲਾ ਹੀ ਦੇਣਾ ਦੋਵੇਂ ਪਾਸੇ ਨੂੰ ਪਾਣੀ।
ਲੈ ਵੀ ਮਿੱਤਰੋ ਆ ਚੁੱਕੇ ਆ। ਲੈ ਵੀ ਇਹ ਆਪਣੇ ਪਿੰਦਰ ਡਾਕਟਰ ਦਾ ਸੁਹਾਗਾ ਪਾਇਆ ਆਪਾਂ, ਤੀਹ ਹਜ਼ਾਰ ਰੁਪਈਏ ਦਾ ਬਣਾਇਆ ਵਿਚਾਰੇ ਨੇ। ਆਪਣੇ ਵਾਲਾ ਲੱਕੜ ਦਾ, ਮੈਂ ਕਿਹਾ ਚੱਲ ਲੋਹੇ ਵਾਲਾ ਜ਼ਿਆਦੇ ਭੰਨੂਗਾ, ਇਹ ਪਾਉਣੇ। ਤੇ ਆਪਣੇ ਏਰੀਏ ਦੇ ਤਿੰਨ ਫੱਟੇ ਹੀ ਚੱਲਦੇ ਆ ਜੀ ਪੂਰੇ ਹੈਵੀ ਸੁਹਾਗੇ, ਕਿਉਂਕਿ ਡਲੀ ਡੁਲੀ ਨਹੀਂ ਭੰਨਦਾ ਮਾੜਾ ਸੁਹਾਗਾ ਦਾ। ਆਹ ਨਜ਼ਾਰਾ ਯਾਰ ਬਾ, ਇਕੱਲੇ ਟਾਇਰ ਮਰਦੇ ਹੁੰਦੇ ਸੁਹਾਗੇ ਦੇ ਜ਼ਿਆਦੇ, ਟਾਇਰਾਂ ਦਾ ਪਤਾ ਨਹੀਂ ਕੀ ਰੌਲਾ ਰਹਿੰਦਾ, ਕਿਉਂਕਿ ਟਾਇਰ ਆਮ ਹੀ ਟੁੱਟ ਜਾਂਦੇ ਆ। ਤਾਂ ਜੇ ਨਵਾਂ ਇਹ ਪਤਾ ਨਹੀਂ ਕਿਵੇਂ ਚੱਲੂਗਾ ਜੁਗਾੜ। ਓਏ ਹੋਏ ਹੋਏ, ਵੀਡੀਓ ਦੇ ਧਿਆਨ ਲੱਗੇ ਲੱਗੇ ਕੋਈ ਹੋਰ ਹੀ ਨਾ ਹੱਥ ਹੁੱਥ ਦੇ ਲਿਆ, ਵੱਜ ਗਏ। ਇਹਦੇ ਯਾਰ ਸੱਲ ਜੇ ਬਾਹਲੇ ਉਹ ਆ, ਇਹਦੇ ਜਿਹੜੇ ਸੱਲ ਆ ਨਾ ਜਿੱਥੇ ਸੰਗਲ ਪਾਉਣੇ ਉਹਦੇ ਵਿੱਚ ਦੀ ਨਹੀਂ ਲੰਘਦਾ, ਕੁੰਡਾ ਨਹੀਂ ਵਿੱਚ ਦੀ ਲੰਘਦਾ, ਬਾਹਲਾ ਲੰਮਾ ਪਾਉਣਾ ਪਿਆ ਯਾਰ, ਝੂਲੇ ਮਾਰੂਗਾ ਵਿਚਾਰਾ। ਚੱਲ ਕਰ ਦੇਣਾ ਕੋਈ ਗੱਲ। ਇਹਦਾ ਪੱਟੀ ਤੁਰਿਆ ਆਉਂਦਾ ਬਈ, ਬਾਹਲਾ ਭਾਰਾ ਪੱਟੀ ਆਉਂਦਾ, ਜੜ ਤੋਂ ਹੀ ਪੱਟੀ ਆਉਂਦਾ। ਜਿਹੜੇ ਆਪਣੇ ਰਾਜਸਥਾਨੀ ਭਰਾ ਆ ਨਾ, ਉਹ ਰਾਜਸਥਾਨੀ ਭਰਾ ਕੀ ਕਰਦੇ ਆ ਸਾਲਰਿਆਂ ਦੇ, ਇਹਦਾ ਟਰੈਕਟਰ ਦੀ ਰੱਖਣਾ ਕੱਢ ਦਿੰਦੇ ਹੋਣੇ। ਵੇ ਖੜਕ ਖੜਕਾ ਵੇਖੋ, ਲੈ ਫਾੜ ਫਾੜ ਵੱਜਦੇ ਆ ਕੇ, ਲੈ ਲੈ ਵੱਡੇ ਹੀ ਬਾਲੇ ਆ, ਖੜੇ ਹੋਈ ਜਾਂਦੇ ਸਾਲੇ ਮਗਰ ਦੇ ਮਗਰ, ਐਡਾ ਭਾਰਾ ਸੁਹਾਗਾ। ਹੋਰ ਹੁਣ ਦੱਸ ਕੀ ਰੋੜੀ ਕੁੱਟਣੇ ਹੋਣਗੇ ਇਹਨਾਂ ਦਾ। ਮੈਂ ਸੁਹਾਗਾ ਮਾਰੇ ਤੋਂ ਚੱਲ ਸੌ ਤਵੀਆਂ ਜ਼ਿਆਦਾ ਵੱਢਣਗੀਆਂ। ਆ ਜੇਬ ਜੀ ਦਾ ਪੂਰਾ ਸੁਹਾਗਾ ਬਾਬੇ, ਪਰ ਲਵਾਈ ਆਪਾਂ ਸਾਈਡ ਤੇ ਆ, ਮੂਹਰੇ ਤਾਂ ਯਾਰ ਇਹ ਤੰਗ ਕਰਦੀ ਸਟੀਅਰਿੰਗ ਤੇ ਸੀਟ ਦੇ ਵਿੱਚ, ਨਾਲੇ ਸੰਨ ਥੋੜਾ ਰਹਿ ਜਾਂਦਾ, ਨਾਲੇ ਉਹ ਲੌਂਕਦੀ ਭੈੜੀ ਲੱਗਦੀ ਮੈਨੂੰ ਤਾਂ। ਇੱਥੇ ਵਧੀਆ ਹੋਵੇ, ਨਾਲੇ ਚਾਰਜਰ ਨਾਲੇ ਪੱਟਾ ਹੀ ਨਾਲ ਰੱਖਣਾ, ਸਾਥ ਦੇਊਗਾ ਐਤਕੀ ਤੂੜੀ ਵਾਲੀ ਤੇ। ਜਿਹੜੇ ਟਰੈਕਟਰ ਤੇ ਲਾਈ ਲੂਈ ਦੇ ਜਮਾਂ ਬੇਕਾਰ, ਇਹ ਥੋੜਾ ਟਾਈਮ ਹੀ ਚੱਲਦੇ। ਇਹਦਾ ਲਿਬੜਦਾ ਹੀ ਬਹੁਤ ਆ ਮਿੱਟੀ ਨਾਲ, ਸਾਰੀਆਂ ਉੱਤੋਂ ਉਂਗਲਾਂ ਭਰ ਗਈਆਂ। ਇਹਦਾ ਕੰਮ ਵੱਡਾ ਬਸ, ਜੇ ਸੁਹਾਗਾ ਪਾਉਣਾ ਇਹਦਾ ਨਹੀਂ ਬੰਦਾ ਪੱਠੇ ਤੇ ਮਾਰ ਕੇ ਆ ਕੇ ਰਾ ਦੂ। ਹੁਣ ਇਹ ਧੋ ਕੇ ਧੋਣਾ ਪਊਗਾ, ਫੇਰ ਜੰਗਾਲ ਫੜੂਗਾ ਜਿੰਨਾ ਜ਼ਿਆਦਾ ਧੋਈ ਜਾਵਾਂਗੇ। ਕੁੱਲ ਮਿਲਾ ਕੇ ਕੰਮ ਟੇਢਾ ਹੀ ਹੈ। ਸੀਜ਼ਨ ਤਾਂ ਚੱਲ ਚੱਲੀ ਜਾਂਦਾ, ਜਦੋਂ ਕਦੇ ਮਾੜਾ ਮੋੜ ਵਰਤਣਾ ਉਦੋਂ ਫਿਰ ਨਜਾਇਜ਼ ਭਗਾਈ ਹੋਈ। ਲਓ ਜੀ ਮਿੱਤਰੋ, ਤਵੀਆਂ ਲੈ ਕੇ ਆ ਗਏ ਆ, ਘਸੇ ਜੇ ਤਵਿਆਂ ਵਾਲੀਆਂ ਫੁੱਲ, ਇਹ ਵੱਢਣੀਆਂ ਹੁਣ ਥੋੜੀਆਂ ਜਿਹੀਆਂ ਛੱਡ ਕੇ ਲਾਵਾਂਗੇ। ਬਾਕੀ ਕੋਈ ਬੰਦਾ ਆਇਆ ਤਾਂ ਵੀਡੀਓ ਤੁਹਾਨੂੰ ਬਣਾ ਕੇ ਦਿਖਾਵਾਂਗੇ ਜ਼ੋਰ ਜਮੈਸ਼ ਦੀ। ਆ ਜਮਾਂ ਥੋੜੀਆਂ ਜਿਹੀਆਂ ਛੱਡੀਆਂ ਮਿੱਤਰੋ, ਤੇ ਵਧੀਆ ਚੂਰਾ ਬਣਾਈ ਆਉਂਦੀਆਂ, ਇੱਕ ਵਾਰੀ ਮਾਰ ਰਹੇ ਆ ਅਜੇ, ਬਹੁਤ ਟੋਟੇ ਕਰੀ ਆਉਂਦੀਆਂ ਤੇ। ਬਾਕੀ ਟਰੈਕਟਰ ਵੱਲੋਂ ਵੀ ਮਹਾਰਾਜ ਦੀ ਕਿਰਪਾ ਨਾਲ ਨਜ਼ਰ ਨਾ ਲਾ ਕੇ ਜੇ ਇੱਕ ਵਾਰੀ ਤਾਂ ਪੂਰਾ ਨਜ਼ਾਰਾ ਦੇ ਰਿਹਾ। ਚੱਕਰ ਚੁੱਕਰ ਤਾਂ ਥੱਲੇ ਜਾਣੇ ਕੀ ਆ ਦੂਜੇ ਜਾ, ਬਾਕੀ ਛੱਡੀਆਂ ਹੀ ਥੋੜੀਆਂ ਜਿਹੀਆਂ ਆ। ਸਲੋ ਜੀ ਰੇਸ ਤੇ ਬਾਰਾਂ ਤੇਰਾਂ ਸੌ ਤੇ ਹੜ ਹੜ ਜੀ ਹੋਈ ਜਾਂਦੀ ਆ, ਆਨੰਦ ਆਈ ਜਾਂਦਾ ਪੂਰਾ ਆਨੰਦ।
ਐ ਵੀ ਮਿੱਤਰੋ ਤੀਰ ਲਾਤੀ ਮਿੱਤਰੋ, ਤੇ ਬਹੁਤ ਘੱਟ ਛੱਡੀਆਂ ਤਵੀਆਂ, ਇੰਨਾ ਕੁ ਐਂਗਲ ਹੀ ਆ ਤਵੀਆਂ ਦਾ, ਦੇਖ ਲਓ ਤੁਸੀਂ। ਚਾਰ ਪੰਜ ਚਾਰ ਕੁ ਸਾਲ ਤਿੰਨ ਬਾਹਰ ਆ, ਸੱਲਾਂ ਚੌਥੇ ਪੰਜਵੇਂ ਚ ਸੱਠ ਕੁ ਡਿਗਰੀ ਹੈਗਾ। ਤੇ ਬਾਕੀ ਵੇਹਣੇ ਆ ਇੱਕ ਅੱਧਾ ਸਾਲ ਹੋਰ, ਤੀਜਾ ਹਾਈ ਵੀ ਜਾਗਦਾ, ਵੇਹਣੇ ਵੀਡੀਓ ਬਣਾ ਲਈਏ, ਕੋਈ ਹੋਰ ਗੱਲਬਾਤ ਕਰੀਏ। ਇਹਦੇ 'ਚ ਧਿਆਨ ਨਹੀਂ ਗਿਆ ਉਦੋਂ। ਕੇਰਾ ਮੈਂ ਤੁਹਾਨੂੰ ਤੀਜਾ ਹਾਈ ਲਾ ਕੇ ਦਿਖਾਊਂਗਾ। ਤਵੀਆਂ ਦਾ ਕੋਈ ਮੈਟਰ ਨਹੀਂ ਕਰਦਾ, ਵੱਡੀਆਂ ਛੋਟੀਆਂ ਮੈਂ ਤੁਹਾਨੂੰ ਬਾਅਦ 'ਚ ਦੱਸੂੰਗਾ, ਠੀਕ ਹੈ, ਕਿਉਂਕਿ ਤਵੀਆਂ ਨੇ ਟਾਇਰਾਂ ਤੇ ਭਾਰ ਨਹੀਂ ਦੇਣਾ ਹੁੰਦਾ। ਲੈ ਬ్రో ਦੂਰੋਂ ਇੱਕ ਤੋਂ ਨੇੜੇ ਹੈਗਾ ਤੀਜਾ ਹਾਈ। ਕੰਮ ਤਾਂ ਬਾਈ ਯਾਰ ਉਹ ਮੱਝਾਂ ਪਸ਼ੂਆਂ ਵਾਲੀ ਗੱਲ ਤੇ ਖੇਤੀ ਵਾਲੀ ਵੀ ਉਹੀ ਆ ਵੀ ਹਲ ਸੁਹਾਗਾ ਪਾਉਣਾ ਜਾਂ ਮੱਝਾਂ ਨੂੰ ਪੱਠੇ ਪਾਉਣੇ, ਇੱਕ ਨੂੰ ਵੀ ਉਹੀ ਗੱਲ ਆ ਤੇ ਚਾਰਾਂ ਨੂੰ ਵੀ ਨਾਲ ਪੈ ਜਾਂਦੇ ਆ। ਤੇ ਉਹ ਗੱਲ ਹੀ ਆ। ਹੁਣ ਉਹ ਛੇ ਕਨਾਲਾਂ ਸਾਰਾ ਸੱਤ ਥਾਂ, ਉਹਦੇ ਮਾਰੇ ਨੂੰ ਕਿੰਨੇ ਕਿਹੜੇ ਪਿੰਡ ਦੇ ਲੱਗਦੇ, ਵੇਖਣ ਵਾਲਿਆਂ ਦਾ ਪਤਾ ਨੀ ਕੀ ਐਡਾ ਕਰੀ ਜਾਂਦੇ ਆ ਇਹ। ਤੇ ਜਿੱਦੇ ਹੁਣ ਉਹ ਦੋ ਕਿੱਲੇ ਮੱਕੀ ਬੀਜੀ, ਸਾਰੇ ਸੰਦ ਉਹਦੇ ਮਾਰੇ ਵੀ ਆਏ, ਉੱਥੇ ਭਾਵੇਂ ਚਾਰ ਬੀਜੀ ਜਾਂਦੀ। ਇਹ ਥੋੜਾ ਜਿਹਾ ਵੱਡਾ ਹੀ ਸਰਕਲ ਸਹੀ ਰਹਿੰਦਾ, ਫੇਰ ਵਧੀਆ ਰਹਿੰਦਾ ਮੇਰੇ ਹਿਸਾਬ ਨਾਲ। ਬਰਾਬਰ ਰੱਖੇ ਸੱਤ ਆਪਾਂ ਵੱਧ ਲਾਇਆ ਕਰਾਂਗੇ ਆਲੂ ਉਲੂ। ਬੂਟ ਦੇ ਹਿਸਾਬ ਨਾਲ ਤਾਂ ਐਂ ਲੱਗਦਾ ਵੀ ਟਰੈਕਟਰ ਲੋਡ ਲੈ ਨਹੀਂ ਰਿਹਾ ਹਜੇ, ਟਾਇਰ ਘਮਾ ਘਮਾ ਤੁਰ ਰਿਹਾ ਪਰ ਲੈ ਵੀ ਮਿੱਤਰੋ, ਕਹਿੰਦੇ ਮੱਕੀ ਫੇਰ ਬੀਜਣ ਆ ਗਿਆ ਵਿਚਾਰਾ। ਛੇ ਸੱਤ ਕਨਾਲਾਂ ਥਾਂ ਬੀਜਣੀ ਹੈ, ਪਰ ਆਪਾਂ ਬਾਈ ਨੂੰ ਕਿੱਲਾ ਹੀ ਕਿਹਾ, ਕਿੱਲੇ ਦੀ ਮਿਹਨਤ ਹੀ ਦੇਵਾਂਗੇ, ਇੰਨੀ ਦੂਰੋਂ ਆਇਆ। ਇਹ ਆਇਆ ਬਈ ਮੇਰਾ ਸਤਾਰਾਂ ਅਠਾਰਾਂ ਕਿਲੋਮੀਟਰ ਤੋਂ। ਤੇ ਚਲੋ ਹਜੇ ਆਪਣੇ ਕੋਲੇ ਸੁਹਾਗਾ ਰਹਿੰਦਾ ਮਾਰਨ ਵਾਲਾ, ਚਾਹ ਚੁ ਪੀ ਕੇ ਇੱਕ ਮਿੰਟ 'ਚ ਮਾਰ ਦਿਆਂਗੇ। ਬਾਕੀ ਮੱਕੀ ਨੂੰ ਅੱਜ ਆਪਾਂ ਨਹਿਰ ਤੋਂ ਮੋਟਰ ਪੁੱਛੀ ਕਿਸੇ ਦੀ, ਜੋ ਨਹਿਰ ਦੇ ਨਾਲ ਮੋਟਰ ਉਹ ਪਾਈਪ ਲਾਈਨਾਂ ਦੇ ਵਿੱਚ ਪਹਿਲਾਂ ਉੱਧਰ ਪਾਣੀ ਜਾਊਗਾ, ਉੱਧਰੋਂ ਫੇਰ ਐਂ ਪੁੱਠਾ ਮੋੜ ਕੇ ਲਿਆ ਕੇ ਉਹ ਉੱਥੋਂ ਉੱਥੋਂ ਫੇਰ ਐਂ ਪਾਉਣਾ, ਕਿਉਂਕਿ ਇੱਥੋਂ ਏਰੀਏ ਦਾ ਪਾਣੀ ਨਰਮ ਹੈ, ਤਾਂ ਕਰਕੇ ਫਿਰ ਆਪਾਂ ਹੁਣ ਬਹੁਤ ਨਰਮ ਪਾਣੀ ਲਾ ਤੇ। ਤੇ ਹੁਣ ਜਿਹੜਾ ਪਾਣੀ ਲਾਉਣਾ ਇਹਨੂੰ ਰੋਕਿਆ ਹੋਇਆ ਸੀ ਦੋ ਦਿਨਾਂ ਦਾ ਵੀ ਚੱਲ ਇਕੱਠਾ ਹੀ ਲਾਵਾਂਗੇ ਇਹਨੂੰ ਬੀਜ ਕੇ। ਹੁਣ ਅੱਜ ਬੀਜ ਕੇ ਤੇ ਸਵੇਰੇ ਰਾਤ ਨੂੰ, ਅੱਜ ਰਾਤ ਨੂੰ ਜਾਂ ਸਵੇਰੇ ਦਿਨੇ ਛੱਡ ਦੇਣੀ ਮੋਟਰ, ਤੇ ਫੇਰ ਰੱਬ ਰੱਖੇ ਸੁੱਖ, ਉਧਰ ਮਸ਼ੀਨ ਲੈ ਕੇ ਜਾਣਾ। ਬਸ ਟਰੈਕਟਰ ਦਾ ਆਪਣੇ ਦਾ ਏਅਰ ਕਲੀਨਰ ਰਹਿ ਗਿਆ, ਬਾਕੀ ਤਕਰੀਬਨ ਓਕੇ ਆ। ਅੱਜ ਤਾਂ ਬਈ ਪੂਰਾ ਮੋਡੀਫਾਈ ਕਰਕੇ ਲਿਆ ਮੁੰਡਾ।
ਤੁਹਾਡਾ ਪਾਸੇ ਕਰਨਾ ਪੈਣਾ।
ਕਰਨਾ ਉਹ ਇੱਥੇ ਲਾ ਲਾ ਦੋ ਮਿੰਟ, ਕੋਈ ਨਹੀਂ, ਚਾਹ ਚੂ ਪੀ ਕੇ ਲੱਗਾਂਗੇ। ਤੱਤਾ ਕਾਹਲਾ ਨਾ ਉਹ, ਜੋ ਗਰਮੀ ਆ ਗਈ ਉਹਦਾ ਛਤਰੀ ਲਾ ਦੀ। ਹੈਂ, ਹੁਣ ਗਰਮੀ ਆ ਗਈ, ਹੁਣ ਛਤਰੀ ਲਾ ਦੀ।
ਇਹ ਅਨੰਦਪੁਰ ਸਾਹਿਬ ਗਏ ਸੀਗੇ ਉਦੋਂ
ਹਾਂ, ਮੈਂ ਵੇਖੀਆਂ ਸੀ ਸਟੋਰੀਆਂ, ਆਨੰਦਪੁਰ ਗਿਆ ਸੀ।
ਕੀਤੀ ਸੀ ਸਟਾਰਟਿੰਗ ਸਟਾਰਟਿੰਗ ਇੱਕ ਚੀਜ਼ ਹੋਰ ਕੀਤੀ ਆ।
ਠੀਕ ਹੈ ਠੀਕ ਹੈ ਠੀਕ ਹੈ। ਹਾਂ ਆਹਾ, ਬੈਂਡ ਬੁੰਡ ਬਦਲਤੇ ਹੈ, ਬੈਂਡ ਬੁੰਡ ਬਦਲ ਕੇ ਲਗਾਏ ਹੈ।
ਹਾਂ।
ਚਲ ਵਧੀਆ, ਠੀਕ ਹੈ ਯਾਰ। ਮੈਂ ਉਹ ਉੱਥੋਂ ਵੇਖ ਲਿਆ, ਮੈਂ ਲੁੱਕ ਬਦਲੀ ਆਉਂਦਾ ਟਰੈਕਟਰ ਦੀ ਹੁਣ ਤਾਂ, ਸੀਟ ਮਰਾਉਂਦਾ ਆਉਂਦਾ।
ਹੂੰ
ਮੈਂ ਕਿਹਾ ਡਾਈ ਯਾਰ, ਮੈਂ ਕਿਹਾ ਤੁਸੀਂ ਲਈ ਆਓ ਯਾਰ, ਫੇਰ ਤੁਹਾਨੂੰ ਦੇ ਦਿਆਂਗੇ। ਉਹ ਡਾਈ ਉਹਦੇ ਭੁੱਲ ਗਏ ਉਹਦੇ ਚੱਕਣੀ, ਹੁਣ ਸਟੈਟੀ ਚ ਮੁੱਕ ਗਈ। ਜਿੱਦੇ ਆ ਸੀ ਨਾ ਉਹਦੇ ਤਿੰਨ ਹੀ ਚੱਕੇ ਆਪਾਂ, ਤਿੰਨੇ ਉਹਦੇ ਇਹਦੇ ਚ ਪਾ ਦੇ, ਆਵਾਜ਼ ਹੀ ਖਰਾਬ ਹੋ ਜਾਂਦੀ ਹੈ, ਸੀਟੀ ਤਾਂ ਬਣ ਜਾਂਦੀ ਆ ਓਏ, ਤਾਂ ਹੀ ਅਸੀਂ ਨਹੀਂ ਲਾਈ ਸੀ। ਮੂਹਰੋਂ ਸਾਲਾ ਹੋਰੀ ਛਿਕ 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 ਜੀ ਕਰੀ ਜਾਂਦਾ, ਫਕਾਰਾ ਜਿਹਾ ਨਹੀਂ ਰਹਿੰਦਾ ਟਰੈਕਟਰ ਦਾ। ਐਡਾ ਵੱਡਾ ਟੱਕ ਬੀਜਣ ਵਾਲੇ ਬੰਦੇ ਵਾਲੇ ਆ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਜਣੇ ਹੋਏ ਫਿਰਦੇ ਲਗਾ, ਕਮਾਲ ਹੋ ਗਈ ਯਾਰ। ਚਲੋ ਕੋਈ ਨੀ ਮੁੰਡਾ, ਵੇਖ ਲਈ ਕਿ ਬੂਟ ਲਿਬੜਦੇ ਆ? ਬੀਜ ਡਿੱਗਿਆ ਹੀ ਨਹੀਂ ਯਾਰ, ਤੇ ਗਾਂਹ ਜਾ ਕੇ ਡਿੱਗਿਆ ਹੋਊ। ਹੈਂ ਬੁੱਗੇ?
ਸੱਤ ਨਹੀਂ ਪਏ
ਨਹੀਂ ਡਿੱਗਿਆ ਹੀ ਨਹੀਂ ਬੀ ਭੈਣ ਦਾ। ਪਹਿਲਾਂ ਭੌਣੀ ਗੇੜਿਆ ਕਰੋ, ਜਿਵੇਂ ਬੀਜਣ ਵਾਲੀ ਦੀ ਗੇੜਦੇ ਨੇ ਨਾ ਆਪਾਂ ਭੌਣੀ ਜੀ।
ਇਹ ਲੱਖਣ।
ਪਹਿਲਾਂ ਬੀਜ ਲਿਆਂਦਾ ਆਪਾਂ ਮੱਥੇ ਤੇ ਠੱਲ ਗਏ, ਹਨੇਰੀ ਬਣਾ ਦਿੰਦੇ। ਆਹ ਬੈਂਡ ਬਦਲਾ, ਟਰੈਕਟਰ ਦੀ ਆਵਾਜ਼ ਨਹੀਂ ਬਣ ਰਹੀ। ਆਵੇ ਸੀਟੀਆਂ ਹੀ ਮਾਰੀ ਜਾਂਦਾ ਜਰਾ ਸ਼ਿ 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 ਜੀ,
ਨਹੀਂ, ਕੇਰਾਂ ਤੇ ਵੀ ਸੀਟੀ ਦਾ ਨਜ਼ਾਰਾ ਆਉਂਦਾ ਸਾਨੂੰ।
ਜਿਵੇਂ ਜਵਾਕ ਨੂੰ ਪਿਸ਼ਾਬ ਕਰਾਉਣਾ ਹੁੰਦਾ, ਨਿਆਰਾ ਨਾ ਹੁੰਦਾ ਸੀਟੀ ਦਾ ਕਿਤੇ। ਕੱਲਾ ਰੋਡ ਤੇ ਨਿਆਰਾ ਹੁੰਦਾ ਜਾਂ ਖਿੱਚ ਕੇ ਜਾਂ ਛੱਡਦਾ ਬੰਦਾ।
ਹੂੰ।
ਜਦੋਂ ਮਾਨ ਅੱਕ ਗਿਆ ਤਾਂ ਲਾ ਦਾਂਗੇ।
ਹਾਂ ਇਹ ਤਾਂ ਹੈ। ਆਉਣ ਡਿੱਗਿਆ ਵੀਰੇ, ਜੇ ਉੱਥੇ ਨਾ ਨਿਕਲਿਆ ਨਾ ਤੈਨੂੰ ਫੜ ਲੈਣਾ ਮੈਂ ਜਾ ਕੇ।
ਹੂੰ।
ਉਧਰ ਨੂੰ ਆਇਆ ਤੇ ਕੀ ਵੱਟਾਂ ਸੋਹਣੀਆਂ ਲੱਗਦੀਆਂ ਮੈਨੂੰ, ਖਣੀ ਧੁੱਪ ਦਾ ਹਿਸਾਬ ਆ ਹਨਾ।
ਹਾਂ।
ਹੋਰ ਕੇਮ ਪਵਾ, ਟਰੈਕਟਰ ਵੇਖੀ ਸੋਹਣਾ ਚੱਲਣ ਲੱਗਦਾ। ਤੁਹਾਨੂੰ ਤਾਂ ਕਿਰਾਏ ਵਾਲੇ ਬੰਦੇ ਨੂੰ ਤਾਂ ਬਾਹਲੀ ਜ਼ਰੂਰੀ ਹੈ ਕੇਮ। ਡੀਜ਼ਲ ਦਾ ਫਰਕ ਵੇਖੀ ਪੈਂਦਾ ਤੂੰ ਕਿ ਬਾਹਲਾ ਕਿਰਾਇਆ ਬਣਦਾ, ਤੁਹਾਨੂੰ ਕੋਈ ਪਰਵਾਹ ਨਹੀਂ ਡੀਜ਼ਲ ਦੀ।
ਨਹੀਂ ਨਹੀਂ, ਤਗੜੇ ਆ ਗੱਲ।
ਬੰਦੇ ਤਕੜੇ ਲੱਗਦੇ ਮੈਨੂੰ ਤੁਸੀਂ, ਤਕੜੇ ਹੀ ਆ ਜਿਹੜੇ ਤੁਸੀਂ ਨਾਂ ਹੀ ਨਹੀਂ ਲੈਂਦੇ ਕੇਮ ਕੂਮ ਦਾ। ਮੈਂ ਤੁਹਾਨੂੰ ਕਿੰਨੇ ਵਾਰੀ ਕਹਿਦਾ ਸੀ ਪਵਾ ਦਿਓ, ਕੋਈ ਮਾੜੀ ਨਹੀਂ, ਫਾਇਦਾ ਹੀ ਉਹਦਾ। ਆ ਜਿਹੜਾ ਧੂੰਆਂ ਧਾਂ ਜਿਹਾ ਵਿਖਾਈ ਜਾਂਦਾ ਵਿਚਾਰਾ, ਐਵੇਂ ਡੀਜ਼ਲ ਵਧਾ ਰੱਖਿਆ, ਫਿਰ ਇਹ ਧੂੰਆਂ ਛੱਡ ਜੂਗਾ। ਜਿੰਨਾ ਚਿਰ ਕੇਮ ਨਹੀਂ ਪਾਉਂਦੇ ਨਾ, ਜਿੰਨਾ ਮਰਜ਼ੀ ਡੀਜ਼ਲ ਵਜਾ ਲਾ, ਫੇਰ ਇਹ ਸਾਲਾ ਧੂੰਆਂ ਹੀ ਵਿਖਾਈ ਜਾਊਗਾ। ਆਵੇ ਆਹ ਬਦਲ ਯਾਰ ਤੂੰ ਟਰਬੋ ਗੰਢ ਬਾਈ, ਇਹ ਸੋਹਣਾ ਹੀ ਨਹੀਂ ਲੱਗਦੀ ਆਵਾਜ਼ ਲਾ। ਲਓ ਜੀ, ਉੱਚਾ ਨੀਵਾਂ ਜਿਹਾ ਹੋ ਜਾਂਦੀ ਹੈ ਯਾਰ।
ਠੀਕ ਹੈ।
ਪਹਿਲਾ ਗੱਟਾ ਸੜਤਾ ਵਿੱਚ ਮੱਕੀ ਦੇ, ਬਾਕੀ ਤਜਰਬਾ ਹੁਣ ਫੇਰ ਆਊਗਾ।
ਹੈ ਨੀ ਕੀ ਡੀਏਪੀ ਤਾਂ ਨਹੀਂ ਨਿਕਲੀ ਉਹਦੇ ਚ?
ਡੀਏਪੀ ਇਹਦੇ ਕਿੱਥੋਂ ਆ ਗਈ? ਕਾਹਦੇ ਚੋਂ? ਉਹ ਥੁੜ ਗਈ ਸੀ, ਮੈਂ ਤੈਨੂੰ ਆ ਗਈ ਪੂਰੀ ਉਹ
ਘਟ ਗਈ ਸੀ ਉਹਦੇ ਚ ਵੀ।
ਬੂਟੇ ਤਾਂ ਕੋਈ ਨਹੀਂ, ਨਾਲ ਦੋ ਹੈਗੇ, ਇਹਦਾ ਨੁਕਸ ਤਾਂ ਪਤਾ ਲੱਗੇ।
ਉਹ ਕੋਈ ਸਪਰੇ ਸਪਰੂ ਵੱਧ ਪਈ
ਸਪਰੇ ਇਕੱਲੇ ਤੇ ਪੈ ਗਈ ਇਹਦੇ ਸਾਲੇ ਤੇ।
ਆ ਜੂੰ ਜੀ ਆ ਯਾਰ, ਡੈਲੀਗੇਟ ਕਰ ਫਿਰਦੇ ਆ ਨਾ।
ਹਾਂ ਉਹ ਫਿਰਦੇ ਓਏ, ਵੇਖ ਫਿਰਦੇ ਜੀ ਯਾਰ।
ਤੂੰ ਡੈਲੀਗੇਟ ਕਰੀਏ
ਸਹੀ ਗੱਲ ਆ।
ਮਾਰੀ ਤੂੰ ਆਦੇ ਵਿੱਚ ਮਾਈਕਰੋ ਨਾ ਮਾਈਕਰੋ ਹੋ ਜਾਂਦਾ।
ਮਾਈਕਰੋ ਹੈਗਾ ਇਹਦੇ 'ਚ ਵੀ ਦਿਸੀ ਜਾਂਦੇ ਊਂ ਤਾਂ।
ਨਹੀਂ ਉਹ ਨਾ ਫਿਰ
ਇਹ ਯਾਰ ਸਾਲਾ ਫੋਕਸ ਇਹ ਗੱਲੇ ਦੇ ਪੰਦਰਾਂ ਹੋਣੀ ਮਾਰਨ ਦਾ ਫਾਇਦਾ, ਮੈਂ ਤੈਨੂੰ ਸਵੇਰੇ ਠੋਕ ਦਈਏ, ਕੱਲ ਨੂੰ ਹੀ ਮਾਰ ਦਾਂਗੇ ਯਾਰ ਨਵੇੜਾ।
ਹੋਣੀ ਹੋਣੀ ਕੱਲ ਨੂੰ ਜਾਂ ਪਰਸੋਂ, ਕੱਲ ਨੂੰ ਮਾਰਦੇ ਤਾਂ ਜਿੰਨੀ ਸਲਾਬ ਚ ਬਣੇ ਫਿਰ ਚੰਗਾ ਹੀ ਅਸਰ ਜਿਹੜਾ ਹੁਣ ਕਰ ਗਿਆ ਉਹਦਾ ਹੀ ਫਾਇਦਾ ਨਾ।
ਹੂੰ ਹੂੰ ਲੈ ਵੀ ਮਿੱਤਰ ਪਿਆਰਿਓ, ਗੱਟਾ ਤਕਰੀਬਨ ਅੱਧੋ ਘਟ ਚੁੱਕਿਆ, ਜਮਾਂ ਲਿਪ ਗਿਆ, ਉਤਲਾ ਗੱਟਾ ਥੱਲੇ ਲੱਗ ਗਿਆ ਵਜਨ ਨਾਲ। ਤੇ ਮੋਟਰ ਦੂਰ ਚੱਲਦੀ ਹੈ, ਪਾਈਪ ਲਾਈਨ ਦਾ ਨੱਕਾ ਉਹ ਉੱਥੇ, ਤਾਂ ਕਰਕੇ ਇੱਥੋਂ ਮੂੰਹਾਂ ਸ਼ੁਰੂ ਹੁੰਦਾ, ਤਾਂ ਇੱਥੇ ਸੱਟਤਾ ਇਹ। ਤੇ ਪਾਣੀ ਤਕਰੀਬਨ ਖਾਲੀਆਂ 'ਚ ਹਜੇ ਜਾਮ ਨਹੀਂ ਰਿਹਾ, ਰਹਿੰਦਾ ਜਾਣ ਨਹੀਂ ਡਿਆ। ਇੱਧਰ ਹਜੇ ਚੁੱਲਾ ਚੰਡਾ 'ਚ ਵੀ ਲੱਗ ਰਹੇ, ਇਹਨੂੰ ਵੀ ਰਾਤ ਨੂੰ ਛੱਡ ਦਿਆਂਗੇ, ਚੱਲੀ ਗਈ ਤਾਂ ਹੁਣ ਲਾ ਕੇ ਖੜਾ ਛੱਡਾਂਗੇ, ਤਾਂ ਸਵੇਰੇ ਮਾਰਾਂਗੇ ਸਪਰੇਅ। ਆਹ ਖਾਲੀਆਂ ਲੱਗ ਚੁੱਕੀਆਂ, ਉਧਰ ਨੂੰ ਇਹ ਕਾਟ ਗੱਟਾ ਯਾਰ ਪੂਰਾ ਮਸਾਂ ਹੀ ਪਊਗਾ ਕਿ ਉੱਤੇ ਹੁਣ ਦੂਜਾ ਮਾਰਦੇ ਟੇਢਾ ਕਰਦੇ ਹਨਾ, ਕਿਉਂਕਿ ਹਜੇ ਗੱਟਾ ਪਿਆ ਹੈ ਤੇ ਤੇ ਖਾਲੀਆਂ ਮਸਾਂ ਵੀਹ ਮਿੰਟ ਚੱਲਣਗੀਆਂ। ਲੈ ਵੀ ਮਿੱਤਰ ਪਿਆਰੋ, ਟਾਈਮ ਹੋ ਚੱਲਿਆ ਸਵਾ ਦਸ। ਸਵਾ ਦਸ ਨੂੰ ਆਹ ਮੱਕੀ ਲਾਈ ਹੈ ਮੋਟਰ ਨੇ, ਚਾਰ ਇੰਚੀ ਪਾਣੀ ਵਾਲੀ ਨੇ, ਦੂਰੋਂ ਲਿਆਂਦੀ ਮੰਗ ਕੇ ਜਿਹੜੀ ਆਪਾਂ ਕੱਸੀ ਦੇ ਪਾਣੀ ਦੇ ਨੇੜੋਂ। ਤੇ ਬਾਕੀ ਸੁਬਾਹ ਲਾਵਾਂਗੇ ਫੇਰ ਉਦੋਂ ਬਾਅਦ ਟਰਾਲੀ ਤੇ ਜਾਲੀਆਂ ਜੂਲੀਆਂ ਲਾਉਣੀਆਂ, ਕੰਮ ਕਾਰ ਕਰ ਹੀ ਬਣ ਜਾਂਦੇ ਆ। ਲੈ ਵੀ ਵੀਰੋ, ਮੋਟਰ ਤਾਂ ਛੱਡ ਜਾਂਦੀ ਸੀ ਯਾਰ, ਵੀਹ ਮਿੰਟ ਹੋ ਗਏ ਛੱਡ ਕੇ ਆ ਕੇ ਤੇ ਮੈਂ ਘਰੇ ਜਾ ਵੜਿਆ। ਸਾਢੇ ਪੰਜ ਦੀ ਛੱਡੀ ਤੇ ਪਾਣੀ ਕਿਉਂ ਨਹੀਂ ਆਇਆ? ਕਮਾਲ ਹੋ ਗਈ ਯਾਰ। ਲਓ ਜੀ, ਆਉਣ ਲੱਗ ਗਿਆ ਪਾਣੀ ਮਾੜਾ ਮਾੜਾ, ਹਵਾ ਜੀ ਨਿਕਲੀ ਜਾਂਦੀ ਜਾਣੀ ਸਾਰਾ ਕੁਛ ਸਹੀ ਹੈ। ਮੈਂ ਹੋਰ ਨਾ ਕਰੇ ਰਾਜ ਢੱਕਣ ਢੁੱਕਣ ਖੋਲ ਲਿਆ ਹੋਵੇ। ਤੇ ਵੀਡੀਓ ਬਣਾਉਣ ਲੱਗਦੇ ਆ, ਐਡਿਟ ਕਰਨੇ ਯਾਰ ਬਾਬੇ ਬਾਹਲਾ ਔਖਾ ਕੰਮ ਆ, ਕਿਉਂਕਿ ਇਹ ਵੀਡੀਓ ਹੁੰਦੀਆਂ ਵੱਡੀਆਂ ਜਿਹੜੀਆਂ ਆਪਾਂ ਬਣਾਈ ਜਾਂਦੇ, ਤੇ ਇਹ ਅੱਧੇ ਘੰਟੇ ਦੀ ਵੀਡੀਓ ਤਾਂ ਤੁਸੀਂ ਮੰਨ ਲਓ ਵੀ ਵੇਖਦੇ ਵੇਖਦੇ ਨੂੰ ਆਰਾਮ ਨਾਲ ਵਿੱਚੋਂ ਕੁਛ ਕੱਟਦੇ ਵੱਢਦੇ ਪੰਜਾਹ ਮਿੰਟ ਲੱਗ ਜਾਣੇ ਆ। ਦੁੱਗਣਾ ਹੀ ਲਾ ਦਿੰਦਾ ਹੁੰਦਾ ਮੈਂ ਤਾਂ ਟਾਈਮ, ਜਿੰਨੇ ਟਾਈਮ ਦੀ ਵੀਡੀਓ ਹੋਵੇ ਤੇ ਅੱਖਾਂ ਅੰਨਾ ਹੋਣ ਵਾਲਾ ਹੋ ਜਾਂਦਾ ਮੇਰਾ ਸਿਸਟਮ ਤਾਂ ਮੈਨੂੰ ਲੱਗਦਾ। ਤੇ ਉਹਨੇ ਹੁਣ ਉਹਨੂੰ ਦਸ ਮਿੰਟ ਵੇਚ ਦੀ ਟਾਈਮ ਦਿੰਦੇ। ਲਓ ਜੀ ਵੀਰੋ, ਕਹਿੰਦੇ ਗੁੱਡ ਮਾਰਨਿੰਗ ਪੂਰੀ ਹੋ ਗਈ ਤੇ ਖੇਤਾਂ 'ਚ ਜੀ ਲੱਗਦਾ। ਹਾੜੀਆਂ ਦਾ ਟਾਈਮ ਆ ਗਿਆ ਤੇ ਜਿਹੜੇ ਭਰਾ ਵੱਡੇ ਆਪਣੇ ਤੋਂ, ਜਿਨ੍ਹਾਂ ਨੇ ਦੁਨੀਆ ਪਹਿਲਾਂ ਦੇਖੀ ਹੈ ਨਾ, ਤੇ ਉਹਨਾਂ ਨੂੰ ਪਤਾ ਲੱਗਦਾ ਹੋਊਗਾ ਮੌਸਮ 'ਚ ਜਿਹੜੀ ਵਾਸ਼ਨਾ ਜੀ ਆਉਂਦੀ ਹੁੰਦੀ ਨਾ ਹੋਰੀ ਪੱਕੀਆਂ ਵਾੜੀਆਂ ਦੀ, ਉਹ ਜਮਾਂ ਉਵੇਂ ਆਈ ਜਾਂਦੀ ਪੱਕੀਆਂ ਹਾੜੀਆਂ ਦੀ, ਜਿਵੇਂ ਆਹ ਵੱਢਣ ਵੇਲੇ ਜਾਂਦੇ ਹੁੰਦੇ ਆ ਜਾਂ ਜਿਵੇਂ ਤਾਜ਼ਾ ਤਾਜ਼ਾ ਕੰਮ ਲੈ ਨਿਆਰਾ ਪੂਰਾ ਇਹ ਕੰਮ ਆਈ ਜਾਂਦਾ। ਤੇ ਪਾਣੀ ਹੁਣ ਆਇਆ ਬਈ ਚਾਲੀ ਮਿੰਟਾਂ 'ਚ ਪੈਣ, ਇਹ ਜਾਣੀ ਘੰਟੇ 'ਚ ਹੀ ਲੱਗੂਗਾ ਹਜੇ ਉਹ ਉੱਥੇ ਜਦੋਂ ਚੜੂਗਾ। ਬਾਕੀ ਰਾਤ ਪਾਣੀ ਠੀਕ ਲੱਗ ਗਿਆ ਵਧੀਆ, ਇੱਥੋਂ ਤੱਕ ਲਾਇਆ। ਹੁਣ ਨਾ ਐਂ ਸੀਗਾ ਵੀ ਰਾਤ ਪਾਣੀ ਚੱਲੀ ਜਾਂਦਾ, ਜੀ ਨਾ ਕਰੇ ਬੰਦ ਕਰਨ ਨੂੰ ਬਈ ਯਾਰ ਲਾ ਹੀ ਦਈਏ ਆ ਛੇ ਸੱਤ ਦਾ ਕਨਾਲਾ ਹਨਾ, ਛੇ ਹੀ ਆ, ਤੇ ਵੀ ਆਪਾਂ ਇੱਕ ਵਾਲਾ ਕਰ ਦਈਏ। ਪਰ ਫੇਰ ਦੂਜਾ ਮੁੰਡਾ ਵੀ ਕਹਿੰਦਾ ਸਾਢੇ ਦਸ ਮੈਂ ਬੰਦ ਕਰ ਗਿਆ। ਤੇ ਉਦੋਂ ਦਾ ਰਾਤ ਦਾ ਐਂ ਜੇ ਧੜਕੂ ਸੀ ਮਨ 'ਚ ਯਾਰ ਵੀ ਕਿਤੇ ਪਤਾ ਨਹੀਂ ਲੱਗੂਗਾ ਨਾ ਸਵੇਰ ਨੂੰ ਨਾ ਲਾਈਟ ਲੂਟ ਬੰਦ ਹੋ ਜੇ, ਭਰੋਸਾ ਜਿਹਾ ਨਹੀਂ ਹੁੰਦਾ ਗਾ ਵੀ ਕਈ ਵਾਰੀ ਕੰਮ ਹੁੰਦਾ ਨਹੀਂ ਹੁੰਦਾ, ਪਛਤਾਈ ਜਾਂਦਾ ਬੰਦਾ। ਤੇ ਮੈਂ ਰਾਤ ਦਾ ਮਨ 'ਚ ਪੂਰਾ ਸੀ, ਮੈਂ ਯਾਰ ਨਹੀਂ ਇੱਕ ਵੇਲਾ ਕਰ ਦੇ, ਕੋਈ ਪਤਾ ਨਹੀਂ ਹੁੰਦਾ ਸਵੇਰ ਨੂੰ ਕੋਈ ਹੋਰ ਵਿੱਚ ਮੋਟਰ ਛੱਡੀ ਬੈਠਾ ਹੋਵੇ।
ਪਿੰਡ ਦੇ ਆਖਣਗੇ ਨਾ ਪਤਾ ਨਹੀਂ ਕਿੰਨੀ ਗੈਡੀ ਇਹਦੀ ਉਹ ਆ, ਗੇੜੇ ਹੀ ਲਾਈ ਜਾਂਦਾ। ਪਰ ਹੁਣ ਕੀ ਕਰੀਏ, ਮਜਬੂਰੀ ਹੈ, ਲਾਈਟ ਬੰਦ ਹੋ ਗਈ। ਪਹਿਲਾਂ ਘਰੇ ਚੱਲ ਗਿਆ ਮੈਂ ਯਾਰ ਹੁਣ ਛੇਤੀ ਕਾਹਦੀ ਆਉਣੀ ਆ। ਜੇ ਘਰੇ ਜਾ ਕੇ ਵੀਹਾਂ ਕੁ ਮਿੰਟਾਂ ਬਾਅਦ ਗ੍ਰਿਡ 'ਚ ਪੁੱਛਿਆ ਆਉਂਦੇ ਬਈ ਚੱਲੀ ਜਾਂਦੀ ਹੈ, ਕਿੱਥੇ ਸੁੱਤੇ ਨਹੀਂ। ਇਹ ਤਾਂ ਬੰਦੇ ਚੰਗੇ ਹੀ ਉਹ ਵਿਚਾਰੇ ਬੋਲੇ ਹੀ। ਤੇ ਨਹੀਂ ਅਗਲਾ ਕਹਿੰਦਾ ਬਾਈ ਉੱਠ ਕੇ ਤਾਂ ਦੇਖ ਯਾਰ, ਘਰੇ ਬੈਠੇ ਫੋਨ ਲਾਈ ਜਾਂਦੇ, ਉਹ ਗੱਲ ਆ।
ਲੈ ਵੀ ਮਿੱਤਰੋ, ਕਹਿੰਦੇ ਸ਼ੁਕਰ ਆ ਦਾਤੇ ਦਾ, ਆਪਣਾ ਪ੍ਰੋਜੈਕਟ ਕਾਮਯਾਬ ਹੋਣ ਲੱਗਿਆ। ਇਹਦੇ ਤੇ ਮਿੱਤਰੋ ਆਪਾਂ ਹੈਰੀਕੇਨ ਕਰਨੀ ਹੈ ਦਵਾਈ ਸੁੰਡੀ ਤੋਂ, ਡੈਲੀਕੇਟ ਤੋਂ ਸਸਤੀ ਹੁੰਦੀ ਹੈ, ਬਾਈ ਜੈਣੇ ਨੇ ਪੁੱਛਿਆ ਸੀ। ਤੇ ਪਿਛਲੀ ਵਾਰੀ ਵੀ ਉਹੀ ਬਾਰਾਂ ਜੈਡ, ਜਿਵੇਂ ਅਡਾਮਾ ਦੀ ਬਾਰਾਂ ਜੈਡ ਆਉਂਦੀ ਹੈ, ਉਹ ਸਾਲਟ ਹੀ ਹੈ ਮੇਰਾ ਖਿਆਲ। ਤੇ ਇਹਨੂੰ ਬਾਬੇ ਉਹ ਬਾਹਲਾ ਨਹੀਂ, ਕਿਉਂਕਿ ਮੈਂ ਆਪਾਂ ਜਾ ਵੜਨਾ ਉੱਥੇ ਯਾਰ, ਤਾਂ ਕਰਕੇ ਹੁਣ ਜਿਵੇਂ ਇਹਦੇ ਇਹਦੇ ਬਸ ਇਕੱਲੇ ਤਿੰਨ ਮੂੰਹੇ ਕਰਨੇ, ਫਾਦਰ ਸਾਹਿਬ ਵਰਗਿਆਂ ਨੇ ਪਾਣੀ ਲਾਉਣਾ, ਕੋਈ ਮੱਥੇ ਵੇਖਣ ਜਾਣ ਦੀ ਲੋੜ ਨਹੀਂ। ਇਹਦਾ ਵੀ ਐਂ ਜੁਗਾੜ ਕਰਨਾ ਵੀ ਸੌਖੇ ਰਹਿਣ ਮਗਰੋਂ ਪਾਣੀ ਲਾਉਣਾ ਪਿਆ ਤਾਂ। ਇਹਦੇ ਹੁਣ ਕੇਰਾਂ ਵਿਚਾਲਿਓਂ ਛੱਡਿਆ ਆਪਾਂ, ਠੀਕ ਹੈ ਜੀ, ਵਿਚਾਲਿਓਂ ਛੱਡ ਕੇ ਹੁਣ ਜਿਹੜੀ ਜਿਹੜੀ ਖਾਲੀ 'ਚ ਸੌਖਾ ਪਾਣੀ ਵੜਦਾ ਹੋਇਆ ਉਹ ਸਾਰੀਆਂ ਇਕੱਠੀਆਂ ਕਰ ਦੇਣੀਆਂ, ਜਿਹੜੀਆਂ ਸਾਈਡਾਂ ਵਾਲੀਆਂ ਹੋਈਆਂ ਜਿਹੜੀਆਂ ਉਹ ਤੰਗ ਕਰ ਦੇਣੀਆਂ, ਉਹਨਾਂ ਦਾ ਕੋਈ ਸਪੈਸ਼ਲ ਕਰ ਲਾਂਗੇ ਜੁਗਾੜ। ਕੇਰਾਂ ਫਿਲਹਾਲ ਆਪਾਂ ਹੀ ਛੱਡ ਰਹੇ ਹਾਂ, ਵੇਹਣੇ ਆ ਫਿਰ ਕਿਵੇਂ ਜਾਂਦਾ ਪਾਣੀ ਪੂਣੀ। ਹਾਂ, ਜਿਹੜਾ ਵੀ ਉਹ ਆਪਣਾ ਰੇਹ ਵਾਲਾ ਪ੍ਰੋਸੈਸ ਸੀਗਾ ਉਹ ਆਪਣੇ ਦੋ ਗੱਟੇ ਜਾਣੀ ਪੂਰੇ ਖਾਲੀ ਹੋ ਗਏ, ਪਰ ਮੇਰਾ ਮਨ ਨਹੀਂ ਖੜ ਰਿਹਾ, ਮੈਂ ਨਾ ਇੱਕ ਗੱਟਾ ਹੀ ਨਾ ਖਾਲੀਆਂ ਵਿੱਚ ਹੋਰ ਖਿਲਾਰ ਦਈਏ ਤੁਰ ਕੇ ਥੋੜ੍ਹਾ ਥੋੜ੍ਹਾ ਭਕਾਈ ਆ ਕਰ ਲਈਏ, ਕਿਉਂਕਿ ਯਾਰ ਆਹੀ ਟਾਈਮ ਹੈ ਤੇ ਆਪਣੇ ਕੋਲੇ ਵੀ ਮੇਰੇ ਕੋਲੇ ਵੀ ਆਹੀ ਟਾਈਮ ਅੱਜ ਦਾ ਦਿਨ ਹੀ ਆ। ਸਵੇਰੇ ਜਾਲੀਆਂ ਜੂਲੀਆਂ ਲਾ ਕੇ ਤੇ ਦੋ ਦਿਨਾਂ ਬਾਅਦ ਤੁਰਨਾ ਹੈ ਤੇ ਕੰਮ ਬਹੁਤ ਹੈ, ਤਾਂ ਰੇਹ ਕੇਰਾਂ ਫੁੱਲ ਠੋਕ ਕੇ ਫੇਰ ਹੀ ਜਾਵਾਂਗੇ, ਇਦੋਂ ਮਗਰੋਂ ਸਮੱਸਿਆ ਨਾ ਆਵੇ ਘਰਦਿਆਂ ਨੂੰ। ਮੱਕੀ ਦੇ ਵਿੱਚ ਬਾਰਾਂ ਤਰੇਹਠ ਤੇ ਉਹ ਕਰ ਦੇਣੀ ਹੈ ਹੈਰੀਕੇਨ ਜਾਂ ਬਾਰਾਂ ਜੜ ਸੁੰਡੀ ਵਾਲੀ। ਇਹ ਅੱਜ ਹੋ ਗਈ ਸੱਤ ਤਰੀਕ ਦੀ ਬੀਜੀ ਹੈ, ਇਹ ਮੰਨ ਲਓ ਤੁਸੀਂ ਪੱਚੀ ਛੱਬੀ ਦਿਨ ਦੀ ਮੱਕੀ ਹੋਊਗੀ। ਗਰੋਥ ਘੱਟ ਆ ਕਿਉਂਕਿ ਪਾਣੀ ਕੱਸੀ ਦਾ ਨਹੀਂ ਮਿਲਿਆ। ਪਹਿਲਾਂ ਆਪਾਂ ਕੱਸੀ ਦੇ ਪਾਣੀ ਵਾਲੇ ਪਾਸੇ ਬੀਜਦੇ ਸੀ, ਹੁਣ ਪੁਲ ਬੰਦ ਕਰਕੇ ਪਾਈਪ ਲਾਈਨ ਪੱਟੀ ਪਈ ਹੈ, ਨਹਿਰ ਤੋਂ ਪਾਈਪ ਲਾਈਨਾਂ ਪੱਟੀਆਂ ਹੋਈਆਂ, ਉਹਦੇ ਕਰਕੇ ਸਮੱਸਿਆ ਆ ਗਈ, ਨਹੀਂ ਤਾਂ ਪਰਵਾਹ ਹੀ ਕੋਈ ਨਹੀਂ ਸੀ ਇਹਨੂੰ ਮੱਕੀ ਨੂੰ ਆਪਣੀ ਨੂੰ। ਹੁਣ ਨੂੰ ਤਾਂ ਗੋਡੇ ਗੋਡੇ ਠੋਕਣੀ ਸੀ। ਚਲੋ ਕੋਈ ਗੱਲ ਨਹੀਂ, ਸੇਵਾ ਉਹਦੀ ਆਪਾਂ ਸਪਰੇਆਂ ਸਪਰੂਆਂ 'ਚ ਕਰਦੇ ਹਾਂ ਇਹਦੀ ਜ਼ਿਆਦੇ।
ਲੈ ਮਿੱਤਰੋ, ਅੱਜ ਪਾਣੀ ਫੇਰ ਬੰਦੇ ਤੇ ਛੱਡਣਾ ਪੈ ਗਿਆ, ਆਪਾਂ ਨੂੰ ਜਾਣਾ ਪੈ ਗਿਆ ਕਿਤੇ।
ਮੈਂ ਤੈਨੂੰ ਕਹਿ ਨਹੀਂ ਲੱਗਿਆ ਸੀਗਾ ਵੀ ਉਹ ਬੰਦ ਕਰ।
ਬਸ ਜਾਂਦਾ ਕਰ ਜਾ ਬੰਦ ਮੈਂ, ਬਸ ਸਾਰਿਆਂ 'ਚ ਲੱਗਣਾ ਚਾਹੀਦਾ ਪਤਲਾ ਪਤਲਾ। ਆਹ ਤਾਂ ਰਹਿੰਦੀਆਂ ਬੁੱਗੇ ਜੇ, ਕੋਈ ਨਹੀਂ ਮਾੜਾ ਜਿਹਾ ਪੈ ਜਾਂਦੇ ਯਾਰ।